ਅੱਜ ਮਿਤੀ ਗਿਆਰਾਂ ਅੱਠ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ ਨੂੰ ਮਾਤਾ ਰਾਣੀ ਮਾਤਾ ਚਿੰਤਾਪੁਰਨੀ ਜੀ ਦੇ ਦਰਬਾਰ ਤੇ ਇੱਕ ਠਾਠਾਂ ਮਾਰਦਾ ਭਗਤਾਂ ਦਾ ਇਕੱਠ ਵੇਖਣ ਨੂੰ ਮਿਲਿਆ। ਇਹ ਇਕੱਠ ਵੈਸੇ ਤੇ ਹਰ ਸਾਲ ਇਸੇ ਤਰ੍ਹਾਂ ਹੀ ਹੁੰਦਾ ਹੈ, ਪਰ ਇਸ ਵਾਰ ਜਿਹੜੀ ਮਾਂ ਦੇ ਭਗਤਾਂ ਦੀ ਤਾਦਾਦ ਸੀ, ਉਹ ਪੰਜ ਲੱਖ ਦੀ ਗਿਣਤੀ ਨੂੰ ਪਾਰ ਕਰ ਗਈ। ਮਾਤਾ ਰਾਣੀ ਦੇ ਭਗਤਾਂ ਨੇ ਇਸ ਸਾਲ ਸਾਉਣ ਦੇ ਮਹੀਨੇ ਦਾ ਪਿਛਲੇ ਕਈ ਸਾਲਾਂ ਦਾ ਰਿਕਾਰਡ ਤੋੜਦੇ ਹੋਏ ਸੰਗਤਾਂ ਦੀ ਗਿਣਤੀ ਚਾਰ ਲੱਖ ਤੋਂ ਪਾਰ ਲੈ ਗਈ। ਇਸ ਮੌਕੇ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਲੈ ਕੇ ਸੂਬਾ ਹਿਮਾਚਲ ਮਾਤਾ ਚਿੰਤਾਪੁਰਨੀ ਦੇ ਦਰਬਾਰ ਤੱਕ ਲੰਬੀਆਂ ਲੰਬੀਆਂ ਗੱਡੀਆਂ ਅਤੇ ਮੋਟਰਸਾਈਕਲਾਂ ਦੀਆਂ ਕਤਾਰਾਂ ਵੀ ਵੇਖਣ ਨੂੰ ਮਿਲੀਆਂ ਅਤੇ ਕਈ ਘੰਟੇ ਵੱਡੇ ਵੱਡੇ ਜਾਮ ਵੀ ਲੱਗੇ ਸਨ, ਜਿਹੜੇ ਕਿ ਪੁਲਿਸ ਪ੍ਰਸ਼ਾਸਨ ਦੀ ਸੂਝ-ਬੂਝ ਨਾਲ ਹੌਲੀ-ਹੌਲੀ ਕੰਟਰੋਲ ਵਿੱਚ ਆਉਂਦੇ ਨਜ਼ਰ ਆਏ। ਇਸ ਮੌਕੇ ਮਾਤਾ ਰਾਣੀ ਦੇ ਭਗਤਾਂ ਨੇ, ਜਿਨ੍ਹਾਂ ਉੱਤੇ ਦਾਤੀ ਮਾਂ ਦੀ ਅਪਾਰ ਕਿਰਪਾ ਹੈ, ਉਹਨਾਂ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਲੈ ਕੇ ਸੂਬਾ ਹਿਮਾਚਲ ਮਾਤਾ ਰਾਣੀ ਜੀ ਦੇ ਦਰਬਾਰ ਤੱਕ ਅਨੇਕਾਂ ਵੱਖ-ਵੱਖ ਪ੍ਰਕਾਰ ਦੇ ਲੰਗਰ ਵੀ ਲਗਾਏ, ਜਿਨ੍ਹਾਂ ਵਿੱਚ ਵੱਖ-ਵੱਖ ਪ੍ਰਕਾਰ ਦੇ ਫਾਸਟ ਫੂਡ, ਠੰਡੀਆਂ ਆਈਸਕ੍ਰੀਮਾਂ ਅਤੇ ਦਾਲ, ਚਾਵਲ, ਫੁਲਕੇ, ਖੀਰ, ਜਲੇਬੀਆਂ ਆਦਿ ਮਿੱਠੇ ਸਵਾਦਿਸ਼ਟ ਲੰਗਰ ਸ਼ਾਮਿਲ ਸਨ। ਪੇਸ਼ ਹੈ ਸਾਡੇ ਪੱਤਰਕਾਰ ਰਾਜੇਸ਼ ਅਹੀਰ ਦੀ ਖਾਸ ਰਿਪੋਰਟ।
KD World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਆਹ ਜਿਹੜੀਆਂ ਤਸਵੀਰਾਂ ਤੁਹਾਨੂੰ ਬਿਲਕੁਲ ਤਾਜ਼ਾ ਤੇ ਮੈਂ ਲਾਈਵ ਦਿਖਾ ਰਿਹਾ, ਚੌਹਾਲ ਸ਼ਹਿਰ ਦੀਆਂ ਨੇ। ਔਰ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਮਾਤਾ ਚਿੰਤਾਪੁਰਨੀ ਜੀ ਦੇ ਦਰਬਾਰ ਤੇ ਜਿਹੜਾ ਸਾਲਾਨਾ ਮੇਲਾ, ਬਹੁਤ ਹੀ ਭਵਯ ਮੇਲਾ ਸਜਿਆ ਹੋਇਆ ਹੈ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਸਭ ਤੋਂ ਪਹਿਲੇ ਤਸਵੀਰਾਂ ਵਿਖਾ ਦਿੱਤੀਆਂ ਜਾਣ। ਔਰ ਇਹ ਜਿਹੜੀ ਸੰਗਤ ਦੀ ਤਾਦਾਦ ਹੈ, ਲੱਖਾਂ ਦੀ ਤਾਦਾਦ ਹੈ, ਪੰਜ ਲੱਖ ਤੋਂ ਜ਼ਿਆਦਾ ਜਿਹੜੀ ਸੰਗਤ ਅ, ਮਾਤਾ ਰਾਣੀ ਦੇ ਦਰਬਾਰ ਤੇ ਆਈ ਹੋਈ ਹੈ ਔਰ ਸਾਡੇ ਦਰਮਿਆਨ ਕੁਝ ਅ, ਵੀਰ ਮੌਜੂਦ ਨੇ ਜਿਹੜੇ ਕਿ ਮਾਤਾ ਰਾਣੀ ਦੇ ਦਰ- ਦਰਬਾਰ ਤੇ ਆਏ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਅ, ਸਭ ਤੋਂ ਪਹਿਲੇ ਕੈਮਰਾਮੈਨ ਤਸਵੀਰਾਂ ਵਿਖਾ ਦਿੱਤੀਆਂ ਜਾਣ। ਹਾਂਜੀ, ਹੁਣ ਸਾਡੇ ਨਾਲ ਕੁਝ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅ, ਵੀਰ ਜੀ, ਕੀ ਨਾਮ ਹੈ ਤੁਹਾਡਾ?
ਸਾਡਾ ਗੱਭਰੂ ਆ ਜੀ।
ਅੱਛਾ ਜੀ, ਕਿਹੜੇ ਪ- ਪਿੰਡੋਂ ਆਏ ਹੋ ਤੁਸੀਂ, ਕਿਹੜੇ ਜ਼ਿਲ੍ਹੇ?
ਅਸੀਂ ਮਾਲਪੁਰ ਏਰੀਆ ਪਿੰਡ ਪਾਲ ਦੀ ਆਪਣਾ ਜੀ।
ਕਿਹੜਾ ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਹੁਸ਼ਿਆਰਪੁਰ ਹੈ ਜੀ।
ਅੱਛਾ, ਤੁਸੀਂ ਮਤਲਬ ਕਿ ਸਾਲਾਨਾ ਆਉਂਦੇ ਹੋ ਮਾਤਾ ਜੀ ਦੇ ਦਰਬਾਰ ਤੇ ਕਿ ਪਹਿਲੀ ਦਫਾ ਆਏ ਹੋ?
ਹਾਂਜੀ ਆ ਨਹੀਂ, ਆ ਰਹੇ ਹਾਂ ਜੀ ਅਸੀਂ ਪਿਛਲੇ ਸਾਲ। ਇਸ ਵਾਰੀ ਬਹੁਤ ਜ਼ਿਆਦਾ ਰਸ਼ ਲੱਗ ਰਿਹਾ ਜੀ ਪਿਛਲੀ ਵਾਰ ਨਾਲੋਂ। ਸਾਨੂੰ ਦੇਖਣ ਨੂੰ ਵਧੀਆ ਰੌਣਕ ਲੱਗ ਰਹੀ ਹੈ ਜੀ ਕਿ ਇੰਨੇ ਚਾਹਣ ਵਾਲੇ ਜਾ ਰਹੇ ਮਾਤਾ ਨੂੰ ਜਾ ਰਹੇ ਆ ਜੀ।
ਤੇ ਜਿਹੜੀ ਸੰਗਤ ਦੇਖੋ ਲੱਖਾਂ ਦੀ ਤਾਦਾਦ ਦੇ ਵਿੱਚ ਸੂਬਾ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚੋਂ ਆਈ ਹੈ, ਇਹ ਹਰ ਸਾਲ ਇਸੇ ਤਰ੍ਹਾਂ ਆਉਂਦੀ ਹੈ?
ਹਾਂਜੀ ਆ ਹਾਂਜੀ ਹਾਂਜੀ ਹਾਂਜੀ, ਇਸ ਤਰ੍ਹਾਂ ਆ ਰਹੀ ਹੈ ਜੀ। ਐਤਕੀ ਜ਼ਿਆਦਾ ਲੱਗ ਰਹੀ ਹੈ ਸਾਨੂੰ ਦੇਖਣ ਨੂੰ, ਵਧੀਆ ਲੱਗ ਰਿਹਾ ਜੀ।
ਠੀਕ ਹੈ ਜੀ। ਔਰ ਜਿਹੜੀਆਂ ਪ੍ਰਸ਼ਾਸਨ ਦੀਆਂ ਇੰਤਜ਼ਾਮੀਆਂ ਨੇ, ਪ੍ਰਸ਼ਾਸਨ ਵੱਲੋਂ ਉਹ ਪੂਰੀਆਂ ਠੀਕ ਕੀਤੀਆਂ ਗਈਆਂ ਨੇ, ਕਿਉਂਕਿ ਰਸ਼ ਬਹੁਤ ਜ਼ਿਆਦਾ ਹੈ?
ਹਾਂਜੀ ਹਾਂਜੀ, ਠੀਕ ਕੀਤੇ ਹੈਗੇ ਦੁਬਾਰਾ, ਕਿਉਂਕਿ ਕਈ ਰੋਂਗ ਸਾਈਡ ਆ ਰਹੇ ਨੇ, ਪੰਜਾਬੀ ਦਾ ਤੁਹਾਨੂੰ ਪਤਾ ਹੀ ਇੱਦਾਂ ਕਰਦੇ ਆ ਜੀ। ਉਹ ਤਾਂ ਵਧੀਆ ਕੀਤੇ, ਪੁਲਿਸ ਹੈਗੀ ਆ ਸਾਰੇ ਪਾਸੇ ਖੜੀ ਹੋਈ ਹੈ ਜੀ, ਆਪਣੀ ਤੈਨਾਤ ਹੈ ਜੀ। ਵਧੀਆ ਕੀਤਾ ਗਿਆ ਆਪਣਾ ਸਾਰਾ ਕਵਰ।
ਧੰਨ ਧੰਨਵਾਦ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਸਾਡੇ ਨਾਲ ਇੱਕ ਹੋਰ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ।
ਹਾਂਜੀ, ਕੀ ਨਾਂ ਹੈ ਵੀਰ ਜੀ ਤੁਹਾਡਾ?
ਸਰਬਜੀਤ ਸਿੰਘ ਜੀ।
ਵੀਰ ਜੀ, ਕਿੱਥੋਂ ਆਏ ਹੋ ਤੁਸੀਂ?
ਨੂਰ ਮਹਿਲ ਤੋਂ ਜੀ।
ਠੀਕ ਹੈ, ਔਰ ਤੁਸੀਂ ਵੇਖ ਰਹੇ ਹੋ ਕਿ ਸੰਗਤ ਦੀ ਜਿਹੜੀ ਤਾਦਾਦ ਬਹੁਤ ਜ਼ਿਆਦਾ ਹੈ, ਔਰ ਕੀ ਕਹਿਣਾ ਇਹਦੇ ਬਾਰੇ?
ਹਾਂਜੀ, ਬਹੁਤ ਜ਼ਿਆਦਾ, ਅੱਗੇ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਕਾਫੀ ਰਸ਼ ਆ, ਬਹੁਤ ਇਕੱਠ ਹੋਇਆ ਵਾ, ਸ਼ਰਧਾ ਬਹੁਤ ਆ ਲੋਕਾਂ ਦੇ ਵਿੱਚ, ਸ਼ਰਧਾ ਭਾਵਨਾ ਬਹੁਤ ਹੈਗੀ ਆ ਤੇ ਕਾਫੀ ਬਹੁਤ ਜ਼ਿਆਦਾ ਰਸ਼ ਆ ਇਸ ਵਾਰ। ਕਾਫੀ ਟ੍ਰੈਫਿਕ ਵੀ ਬਹੁਤ ਆ, ਪ੍ਰਬੰਧ ਵੀ ਬਹੁਤ ਵਧੀਆ ਕੀਤਾ ਹੋਇਆ ਵਾ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਨੇ, ਪ੍ਰਬੰਧ ਬਹੁਤ ਵਧੀਆ ਕੀਤਾ ਹੋਇਆ ਵਾ ਤੇ ਪਰ ਟ੍ਰੈਫਿਕ ਬਹੁਤ ਆ, ਸੰਗਤ ਬਹੁਤ ਆਈ ਹੋਈ ਆ, ਸ਼ਰਧਾ ਬਹੁਤ ਆ ਲੋਕਾਂ ਦੇ ਵਿੱਚ।
ਵੀਰ, ਜੇਕਰ ਇਕੱਠ ਦੀ ਗੱਲ ਕਰੀਏ ਤੇ ਤਕਰੀਬਨ ਪੰਜ ਲੱਖ ਤੋਂ ਜ਼ਿਆਦਾ ਜਿਹੜਾ ਸੰਗਤ ਦਾ ਇਕੱਠ ਹਜ਼ੂਮ ਜਿਹੜਾ ਮਾਤਾ ਦੇ ਦਰਬਾਰ ਵੱਲ ਜਾ ਰਿਹਾ ਹੈ, ਔਰ ਸੂਬਾ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਚੋਂ, ਦੂਰੋਂ ਦੂਰੋਂ ਇਲਾਕਿਆਂ ਚੋਂ ਸੰਗਤ ਆਉਂਦੀ ਹੈ, ਔਰ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਦੇਣਾ ਇਹੀ ਚੱਲਦੇ ਕਿ ਵੀ ਸ਼ਰਧਾ ਭਾਵਨਾ ਨਾਲ ਆਓ, ਅ, ਸ਼ੋਰ ਸ਼ਰਾਬਾ ਕਰਨ ਦੀ ਲੋੜ ਨਹੀਂ ਹੈਗੀ, ਵੀ ਆਪਣੇ ਦਰਸ਼ਨ ਕਰਨੇ ਆ, ਲੰਗਰ ਲੱਗੇ ਆ, ਲੰਗਰ ਖਾਓ, ਜਿੰਨਾ ਲੰਗਰ ਦੀ ਲੋੜ ਆ ਉਨਾ ਹੀ ਥਾਲੀ ਵਿੱਚ ਪਾਓ, ਵੀ ਵੇਸਟ ਨਾ ਜਾਵੇ, ਵੀ ਹਰੇਕ ਇਹ ਪਰਿਵਾਰ ਭਰਾ ਦੇ ਮੂੰਹ ਦੇ ਵਿੱਚ ਪਵੇ, ਹਰੇਕ ਤੇ ਜਾਵੇ।
ਧੰਨਵਾਦ ਜੀ। ਔਰ ਇਹ ਸਨ ਮਾਤਾ ਰਾਣੀ ਦੇ ਦਰਬਾਰ ਤੇ ਜਿਹੜੀ ਸੰਗਤ ਆਈ, ਉਹਨਾਂ ਨਾਲ ਸਾਡੇ ਨਾਲ ਜੁੜੇ ਕੁਝ ਵੀਰ। ਔਰ ਤੁਸੀਂ ਵੇਖ ਰਹੇ ਸੀ K D World Punjabi News, cameraman Gaurav Sharma ਦੇ ਨਾਲ ਮੈਂ ਰਾਜੇਸ਼ ਕੁਮਾਰ। ਪਿਆਰੇ ਦਰਸ਼ਕੋ, ਮਾਤਾ ਚਿੰਤਾਪੁਰਨੀ ਦੇ ਦਰਬਾਰ ਤੇ ਜਿਹੜੀਆਂ ਸੰਗਤਾਂ ਪਹਿਲੇ ਵੀ ਤੁਹਾਨੂੰ ਵਿਖਾਈਆਂ ਕਿ ਲੱਖਾਂ ਦੀ ਤਾਦਾਦ, ਔਰ ਕਿਹਾ ਜਾਂਦਾ ਕਿ ਪੰਜ ਲੱਖ ਤੋਂ ਜ਼ਿਆਦਾ ਜਿਹੜੀ ਸੰਗਤ ਇਸ ਵਾਰ ਮਾਤਾ ਜੀ ਦੇ ਦਰਬਾਰ ਤੇ ਜਾ ਰਹੀ ਹੈ। ਔਰ ਸਾਡੇ ਨਾਲ ਕੁਝ ਸਰ- ਅਹ ਸ਼ਰਧਾਲੂ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ, ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਹਾਂਜੀ ਵੀਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਅਰੁਣ ਕੁਮਾਰ ਜੀ।
ਠੀਕ ਹੈ ਜੀ, ਪਹਿਲੀ ਵਾਰ ਆਏ ਹੋ ਮਾਤਾ ਦੇ ਦਰਬਾਰ ਤੇ ਕਿ ਪ- ਹਰ ਸਾਲ ਆਉਂਦੇ?
ਨਹੀਂ ਨਹੀਂ, ਮੈਂ ਸਾਲ 'ਚ ਤਿੰਨ ਚਾਰ ਵਾਰ ਆਉਂਦਾ ਹੀ ਹਾਂ ਜੀ।
ਠੀਕ ਹੈ ਜੀ। ਔਰ ਇਸ ਵਾਰ ਜਿਹੜਾ ਆਪਾਂ ਸੰਗਤ ਦੀ ਤਾਦਾਦ ਬਹੁਤ ਜ਼ਿਆਦਾ ਹੈ, ਇਹਦੇ ਬਾਰੇ ਕੀ ਕਹੋਗੇ?
ਮੈਂ ਤਾਂ ਲਾਈਫ 'ਚ ਪਹਿਲੀ ਵਾਰੀ ਵੇਖਿਆ ਜੀ ਇਹ, ਪਹਿਲੀ ਵਾਰ। ਮੈਨੂੰ ਤਕਰੀਬਨ ਪੱਚੀ ਸਾਲ ਹੋ ਗਏ ਆਉਂਦਿਆਂ ਨੂੰ, ਪਰ ਮੈਂ ਜ਼ਿੰਦਗੀ 'ਚ ਵੇਖਿਆ ਨਹੀਂ ਜਿੰਨਾ ਰਸ਼ ਹੈ। ਘੱਟੋ ਘੱਟ ਚਾਰ ਲੱਖ ਦੇ ਕਰੀਬ ਬੰਦਾ ਇਸ ਟਾਈਮ ਜਿਹੜਾ ਰਸ਼ ਆ, ਤੁਸੀਂ ਵੇਖ ਲਓ ਵੀ ਜਲੰਧਰ ਪਾਰ ਕੀਤਾ, ਉੱਥੋਂ ਐਂ ਹੀ ਚਿਰ ਤੁਰਿਆ ਆਉਂਦਾ ਤੇ ਇੱਥੇ ਆ ਕੇ ਮੈਨੂੰ ਘੱਟੋ ਘੱਟ ਢਾਈ ਘੰਟੇ ਹੋ ਗਏ ਲੱਗੇ ਨੂੰ ਹਜੇ, ਤੇ ਹਜੇ ਵੀ ਹਜੇ ਤਾਂ ਸ਼ੁਰੂ ਹੋਣਾ ਹੈ, ਗਾਂਹ ਪਤਾ ਨਹੀਂ ਕੀ ਹਾਲ ਬਣਨਾ।
ਵੀਰ ਜੀ, ਗੱਲ ਕਰੀਏ ਸੂਬਾ ਪੰਜਾਬ ਦੇ ਕੋਨੇ-ਕੋਨੇ ਤੋਂ ਮਾਤਾ ਰਾਣੀ ਦੇ ਦਰਬਾਰ ਤੇ ਜਿਹੜੇ ਸ਼ਰਧਾਲੂ ਨਤਮਸਤਕ ਹੋਣ ਆਏ ਨੇ ਔਰ ਪਹਿਲੇ ਨਾਲੋਂ ਕਿਹਾ ਜਾ ਰਿਹਾ ਕਿ ਬਹੁਤ ਜ਼ਿਆਦਾ ਤਾਦਾਦ ਹੈ, ਔਰ ਕੀ ਸੁਨੇਹਾ ਕੀ ਦੇਣਾ ਚਾਹੋਗੇ?
ਮੇਨ ਤਾਂ ਪੁਲਿਸ ਡਿਪਾਰਟਮੈਂਟ ਹੀ ਟ੍ਰੈਫਿਕ ਜਿਹੜੇ ਹੈਗੇ, ਟ੍ਰੈਫਿਕ ਵਾਲੇ ਆਪਦੀ ਡਿਊਟੀ ਦੇਣ, ਕਿਉਂਕਿ ਮੇਲੇ ਚੱਲਦੇ ਪਏ ਇਸ ਟਾਈਮ। ਇਹ ਤਾਂ ਪਹਿਲਾਂ ਇਹਨਾਂ ਨੂੰ ਆਪਣੇ ਆਪ ਹੀ ਸਿਸਟਮ ਬਣਾਉਣਾ ਚਾਹੀਦਾ ਵੀ ਜਿਵੇਂ ਸੱਤ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਮੇਲੇ ਦਾ ਪੂਰਾ ਸਿਸਟਮ ਹੈ, ਇਹਨਾਂ ਨੂੰ ਇੱਕ ਤਰੀਕ ਤੋਂ ਹੀ ਸ਼ੁਰੂ ਕਰ ਦੇਣਾ ਚਾਹੀਦਾ ਸੀਗਾ। ਜਿਸ ਹਿਸਾਬ ਨਾਲ ਇਹ ਹਾਲਾਤ ਹੈ, ਇਸ ਹਿਸਾਬ ਨਾਲ ਕਈ ਕਈ ਤਾਂ ਪਿੱਛੇ ਵਾਪਸ ਹੀ ਜਾਈ ਜਾਂਦੇ ਆ। ਸਾਨੂੰ ਤਾਂ ਹੁਣ ਇਹਦਾ ਰੂਮ ਦੇਖਦੇ ਪਏ ਵੀ ਸਾਨੂੰ ਰੂਮ ਮਿਲ ਜਾਵੇ, ਅਸੀਂ ਇੱਥੇ ਹੀ ਰੂਮ ਲੈ ਲਈਏ, ਅੱਗੇ ਜਾਣ ਦੀ ਸਾਨੂੰ ਲੋੜ ਹੀ ਨਾ ਪਵੇ, ਪਰ ਸਾਨੂੰ ਰੂਮ ਮਿਲ ਮਿਲਣਾ ਹੀ ਨਹੀਂ ਇਸ ਟਾਈਮ।
ਤੁਹਾਡੇ ਕਹਿਣ ਤੋਂ ਭਾਵ ਜਿਹੜੀਆਂ ਪ੍ਰਸ਼ਾਸਨਿਕ ਜ਼ਿੰਮੇਵਾਰੀਆਂ ਇੰਤਜ਼ਾਮੀਆਂ ਨੇ, ਉਹਨਾਂ 'ਚ ਕਿਤੇ ਨਾ ਕਿਤੇ ਘਾਟ ਨਜ਼ਰ ਆ ਰਹੀ ਹੈ।
ਇਹ ਟ੍ਰੈਫਿਕ ਜੀ, ਇਹ ਟ੍ਰੈਫਿਕ ਵਾਲੇ ਜਿਹੜੇ ਟ੍ਰੈਫਿਕ ਵਾਲੇ ਜਿਹੜੇ ਪੁਲਿਸ ਹੈਗੇ, ਉਹੀ ਹੈ ਮੇਨ ਤਾਂ। ਜੇ ਟ੍ਰੈਫਿਕ ਆਪਦਾ ਸਹੀ ਤਰੀਕੇ ਨਾਲ ਹੋਵੇ ਤਾਂ ਇੰਨਾ ਰਸ਼ ਪਵੇ ਨਾ। ਹੁਣ ਦੋਨੋਂ ਸਾਈਡਾਂ ਬੰਦ ਪਈਆਂ ਇਸ ਟਾਈਮ, ਵਨ ਸਾਈਡ ਵੀ ਬੰਦ ਆ, ਟੂ ਸਾਈਡ ਵੀ ਬੰਦ ਆ। ਜਿਵੇਂ ਹੁਣ ਤੁਸੀਂ ਲਾ ਕੇ ਚੱਲੋ, ਘੱਟੋ ਘੱਟ ਮੈਂ ਵੀਹ ਕਿਲੋਮੀਟਰ ਚੱਲ ਕੇ ਆਇਆ ਤੇ ਵੀਹ ਕਿਲੋਮੀਟਰ ਦੇ ਵਿੱਚ ਐਂ ਹੀ ਰਸ਼ ਆ। ਵੀਹ ਕਿਲੋਮੀਟਰ ਤੇ ਜਿਹੜਾ ਵੀਹ ਕਿਲੋਮੀਟਰ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਡੇਢ ਲੱਖ ਬੰਦਾ ਫਸਿਆ ਪਿਆ ਇਸ ਟਾਈਮ।
ਤੁਹਾਡੇ ਕਹਿਣ ਤੋਂ ਭਾਵ ਟ੍ਰੈਫਿਕ ਦੇ ਜਿਹੜੇ ਇੰਤਜ਼ਾਮੀਆਂ, ਉਹਨਾਂ 'ਚ ਕਿਤੇ ਨਾ ਕਿਤੇ ਘਾਟ ਨਜ਼ਰ ਆ ਰਹੀ ਹੈ। ਸਾਡੇ ਵਿੱਚ ਇੱਕ ਮਾਤਾ ਰਾਣੀ ਦੀ ਨੰਨ੍ਹੀ ਭਗਤ ਵੀ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬੇਟੇ, ਕੀ ਨਾਮ ਹੈ ਤੁਹਾਡਾ?
ਮਾਹਿਨ।
ਔਰ ਕਿ- ਕਿੱਥੋਂ ਆਏ ਹੋ ਤੁਸੀਂ?
ਜੀਰੇ।
ਠੀਕ ਹੈ, ਔਰ ਕਿ- ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਫੋਰਥ।
ਤੁਸੀਂ ਵੀ ਪਹਿਲੀ ਦਫਾ ਆਏ ਹੋ ਮਾਤਾ ਰਾਣੀ ਦਰਬਾਰ ਤੇ?
ਨਹੀਂ, ਚੌਥੀ ਵਾਰ।
ਠੀਕ ਹੈ ਜੀ, ਕਿਵੇਂ ਦਾ ਲੱਗਾ ਫਿਰ?
ਵਧੀਆ ਲੱਗਾ, ਲੇਕਿਨ ਭੀੜ ਬਹੁਤ ਇੱਥੇ ਹੈ।
ਹਾਂਜੀ, ਰਸ਼ ਜ਼ਿਆਦਾ ਹੈ। ਔਰ ਬ- ਪਾਪਾ ਨਾਲ ਆਏ ਹੋ?
ਹਾਂਜੀ।
ਠੀਕ ਹੈ। ਔਰ ਇਹ ਸਾਡੇ ਨਾਲ ਜਿਹੜੇ ਜੁੜੇ ਸਨ ਸ਼ਰਧਾਲੂ ਔਰ ਇੱਕ ਨੰਨੀ ਅ, ਬੱਚੀ ਜਿਹੜੀ ਕਿ ਮਾਤਾ ਰਾਣੀ ਦੇ ਦਰਬਾਰ ਤੇ ਆਈ ਸੀ। ਔਰ ਤੁਸੀਂ ਵੇਖ ਰਹੇ ਸੀ KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਗੌਰਵ ਸ਼ਰਮਾ ਦੇ ਨਾਲ ਮੈਂ ਰਾਜੇਸ਼ ਕੁਮਾਰ।